ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੁਰਦਾਸਪੁਰ ਤੋਂ ਨੌਜਵਾਨ ਨੂੰ ਗੋਲੀ ਮਾਰਨ ਵਾਲਾ ਮੋਸਟ ਵਾਂਟਡ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਸਾਥੀਆਂ ਸੁਮੇਤ ਗ੍ਰਿਫਤਾਰ 19 ਸਾਲ ਦੀ ਉਮਰ ਦੇ ਟਾਈਗਰ ਤੇ ਵੱਖ-ਵੱਖ ਪੁਲਿਸ ਥਾਣਿਆਂ ਦੇ ਵਿੱਚ ਦਰਜ ਨੇ 20 ਦੇ ਕਰੀਬ ਮਾਮਲੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਐਸਐਸਪੀ ਸੀਨੀਅਰ ਪੁਲਿਸ ਕਪਤਾਨ ਆਈਪੀਐਸ ਸ਼੍ਰੀ ਤੇਜਮਾਰੀਸ਼ ਕੁਮਾਰ ਓਮਪrakash ਜੀ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿਖੇ ਦੋ ਗੁੱਟਾਂ ਦੀ ਪੁਰਾਣੀ ਰੰਜਿਸ਼ ਕਾਰਨ 28 ਦਸੰਬਰ ਦੀ ਸ਼ਾਮ ਨੂੰ ਧਾਰੀਵਾਲ ਦੇ ਮੈਦਾਨ ਗਰਾਉਂਡ ਵਿੱਚ ਖੜੇ ਸ਼ੈਲੀ ਨਾਂ ਦੇ ਨੌਜਵਾਨ ਨੂੰ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਗੰਭੀਰ ਜ਼ਖਮੀ ਕਰ ਦਿੱਤਾ ਸੀ ਇਸ ਮਾਮਲੇ ਵਿੱਚ ਥਾਣਾ ਧਾਰੀਵਾਲ ਵਿਖੇ 6 ਲੋਕਾਂ ਦੇ ਖਿਲਾਫ ਇੱਕ ਮੁਕਦਮਾ ਦਰਜ ਕੀਤਾ ਗਿਆ ਸੀ ਲਗਾਤਾਰ ਡੀਐਸਪੀ ਲਖਵਿੰਦਰ ਸਿੰਘ ਰੰਦਾਵਾ ਤੇ ਐਸਐਚਓ ਥਾਣਾ ਧਾਰੀਵਾਲ ਸਰਬਜੀਤ ਸਿੰਘ ਚਾਲ ਤੇ ਸਮੁੱਚੀ ਪੁਲਿਸ ਟੀਮ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕੀਤੀ ਜਾ ਰਹੀ ਸੀ ਹੁਣ ਇਸ ਮਾਮਲੇ 'ਚ ਪੁਲਿਸ ਨੇ ਮੋਸਟ ਵਾਂਟਡ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਨੂੰ ਪੰਜ ਦੋਸ਼ੀਆਂ ਦੇ ਸਮੇਤ ਗ੍ਰਿਫਤਾਰ ਕੀਤਾ ਹੈ ਪ੍ਰੈਸ ਕਾਨਫਰੰਸ ਦੌਰਾਨ ਐਸਐਸਪੀ ਗੁਰਦਾਸਪੁਰ ਵਿਆਮਾ ਹਰੀਸ਼ ਕੁਮਾਰ ਅਤੇ ਪ੍ਰਕਾਸ਼ ਨੇ ਦੱਸਿਆ ਕਿ ਦਿੱਲੀ ਦਾ ਰਹਿਣ ਵਾਲਾ ਇਹਨਾਂ ਦਾ ਇੱਕ ਸਾਥੀ ਹਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਗ੍ਰਿਫਤਾਰੀ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਗੈਂਗਸਟਰ ਨਵਦੀਪ ਸਿੰਘ ਉਰਫ ਟਾਈਗਰ ਤੇ 20 ਦੇ ਕਰੀਬ ਅਪਰਾਧਕ ਮਾਮਲੇ ਦਰਜ ਹਨ ਜਿਨ੍ਹਾਂ ਵਿੱਚ ਅੰਮ੍ਰਿਤਸਰ ਵਿਖੇ ਮੈਡੀਕਲ ਸਟੋਰ ਦੀ ਲੁੱਟ ਤੇ अनेਕਾਂ ਕਤਲ ਤੇ ਇਰਾਦਾ ਕਤਲ ਦੇ ਮਾਮਲੇ ਦਰਜ ਹਨ ਐਸਐਸਪੀ ਗੁਰਦਾਸਪੁਰ ਨੇ ਦੱਸਿਆ ਕਿ ਇੱਕ ਗੈਂਗਸਟਰ ਹੈਪੀ ਜੱਟ ਦੇ ਸੰਪਰਕ ਵਿੱਚ ਸੀ ਪੁਲਿਸ ਨੇ ਇਸ ਤੋਂ ਦੋ ਪਿਸਤੌਲ ਕਾਰਤੂਸ ਇੱਕ ਕਾਰ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਹੈ ਇਸ ਵਿੱਚ ਜਿਸ ਦੇ ਵਿੱਚ ਮਦਈ ਸ਼ੈਲੀ ਜੋ ਸਾਹਿਲ ਭਗਤ ਉਰਫ ਸ਼ੈਲੀ ਹੈ ਉਹਨੂੰ ਤਿੰਨ ਅਣਪਛਾਣੇ ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ ਉਹਨਾਂ ਨੇ ਗੋਲੀ ਮਾਰੀ ਸੀ ਤੇ ਚਾਰ ਰਾਉਂਡ ਫਾਇਰ ਕੀਤੇ ਸੀ ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ داریਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ ਉਹਨੂੰ ਵੀ ਰਿਕਵਰ ਕਰ ਲਿਆ ਆ ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ ਜੋ ਵਾਸੀ ਰੰਗੀਲਪੁਰ थाना ਕੱਥੂ ਨੰਗਲ ਅੰਮ੍ਰਿਤਸਰ ਦਾ ਹੈ ਉਹ ਕਾਫੀ ਵਾਂਟਡ ਕ੍ਰਿਮੀਨਲ ਹੈ ਉਹ ਇੱਕ ਪੀਓ ਵੀ ਹੈਗਾ ਔਰ ਲਾਸਟ ইয়ার আগস্ট ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ ਇਸ ਤੋਂ ਇਲਾਵਾ ਉਹਦੇ ਅਗੇਂਸਟ 20 ਮੁਕਦਮੇ ਦਰਜ ਹਨ ਜੋ ਕਿ ਕਾਫੀ ਸੰਗੀਨ ਅਪਰਾਧ ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ ਦੋ ਮਰਡਰ ਦੇ ਕੇਸਸ ਹੈ 307 ਦੇ ਕੇਸਸ ਕਾਫੀ ਹੈ ਤੇ ਆਮ ਸੈਕਟ ਦੇ ਕਾਫੀ ਕੇਸਸ ਹੈ ਇਹਦੀ ਕ੍ਰਿਮినਲ ਹਿਸਟਰੀ 2020 ਤੋਂ ਸ਼ੁਰੂ ਹੁੰਦੀ ਹੈ ਤੋਂ ਉਸ ਤੋਂ ਬਾਅਦ ਇਹਨੇ 2023 ਦੇ ਵਿੱਚ ਕਾਫੀ ਸਾਰੇ ਕ੍ਰਾਈਮ ਕਿਤੇ ਸੀ ਧਾਰੀਵਾਲ ਥਾਣੇ ਦੇ ਵਿੱਚ ਜਿਹੜੀ ਕਾਰ ਸਨੇਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਇਅਰ ਅਕਤੂਬਰ ਦੇ ਵਿੱਚ ਉਹਦੇ ਵਿੱਚ ਵੀ ਇੱਕ ਮੁੱਖਿਆ આરોપી ਜੋ ਹੈ ਨਵਦੀਪ ਸਿੰਘ ਅਜੇ ਸਕੁਲਾ ਹੈਗਾ ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਉਹ ਵੀ ਪੁਲਿਸ ਨੇ ਫੜ ਲਏ ਹਨ ਕਰਨ ਪੁੱਤਰ ਸੁਖਦੇਵ ਸਿੰਘ ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਸੁਧੀਰ ਕੁਮਾਰ ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ ਉਹਨੂੰ ਵੀ ਅਰੈਸਟ ਕੀਤਾ ਹੈ ਤੇ ਮਨਦੀਪ ਔਰ ਮਸੀ ਉਰਫ ਐਮਪੀ ਉਹਨੂੰ ਵੀ ਪੁਲਿਸ ਨੇ ਫੜਿਆ ਹੈ ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲਵ ਸੀਗਾ ਮਨਪ੍ਰੀਤ ਮਸੀ ਉਰਫ ਮੰਗੂ ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ ਜਿਨੇ ਨਵਦੀਪ ਭੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ ਉਹ ਵੀ ਹੁਣ ਪੁਲਿਸ ਕਸਟਡੀ ਦੇ ਵਿੱਚ ਹੈ ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ ਨਵਦੀਪ ਕੁਲਾ ਨੇ ਇਥੋਂ ਕ੍ਰਾਈਮ ਕਰਕੇ ਉਹ ਦਿੱਲੀ ਅ ਬਚ ਗਿਆ ਸੀ ਉੱਥੋਂ ਪੁਲਿਸ ਨੇ ਗੁਰਦਾਸਪੁਰ ਪੁਲਿਸ ਨੇ ਟ੍ਰੇਸ ਕਰਕੇ ਬੜੀ ਜੋ ਹੈ ਲੁੰਗਾਈ ਨਾਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫਾਰਮੇਸ਼ਨ ਦਿੱਤੀ ਤੋਂ ਨਵਦੀਪ ਕੁਲੇ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਟਾਇਰ ਪ੍ਰੋਵਾਈਡ ਟਾਇਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਤੇ ਉਹਦੇ ਅਗੇਂਸਟ ਉੱਤੇ ਪਰਚਾ ਵੀ ਰਜਿਸਟਰ ਹੋ ਗਿਆ ਜਿਹੜਾ ਨਵਦੀਪ ਖੁੱਲਾ ਹੈਗਾ ਉਹ ਉਹਦਾ ਸੰਪਰਕ ਜੇਲ੍ਹ ਦੇ ਵਿੱਚ ਹੀ ਹੈਪੀ ਜੱਟ ਜਿਹੜਾ ਗੈਂਗਸਟਰ ਹੈਗਾ ਉਹਦੇ ਨਾਲ ਬਣ ਗਿਆ ਸੀ ਉਹਨੂੰ ਦੀਪੂ ਨਾਮ ਦਾ ਬੰਦਾ ਸੀਗਾ ਜਿਹਨੇ ਉਹਦਾ ਟਾਈਪ ਕਰਾਇਆ ਸੀ ਤੇ ਉਹਨੇ ਹੀ ਉਹਨੂੰ ਵੈਪਨ ਪ੍ਰੋਵਾਈਡ ਕੀਤਾ ਸੀ ਹੈਪੀ ਜੱਟ ਕਾਫੀ ਸਾਰੇ ਕੇਸਸ ਦੇ ਵਿੱਚ ਵੌਂਟਡ ਹੈ ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹਦੇ ਲਿੰਕਸ ਕਿਸ ਤਰ੍ਹਾਂ ਬਣਿਆ ਤੇ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਉਹ ਵੀ ਜੋ ਹੈ ਇਨਵੈਸਟੀਗੇਟ ਕਰ ਰਹੇ ਹਾਂ ਮਾਨਵੀ ਰਜੂਸ਼ੀ ਜੀ ਤਰ੍ਹਾਂ ਇਨਾਂ ਦਾ ਆਪਸੀ ਤਕਰਾਰਬਾਜੀ ਸੀਗੀ ਜਿਸ ਕਰਕੇ ਉਹਨਾਂ ਨੇ ਇੱਕ ਐਫਆਰ 142 ਵੀ ਰਜਿਸਟਰ ਹੋਈ ਹੈ داریਵਾਲ ਉਹ ਉਸ ਤੋਂ ਜਸਟ ਇੱਕ ਨਾਈਟ ਪਹਿਲਾਂ ਹੀ ਰਜਿਸਟਰ ਹੋਈ ਸੀ ਕਿਉਂਕਿ ਉੱਥੇ ਜਿਹੜਾ ਨਵਦੀਪ ਭੁੱਲਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਿਹੜੀ ਦੂਜੀ ਪਾਰਟੀ ਆ ਉਹਦੇ ਤੇ ਅਟੈਕ ਕੀਤਾ ਸੀ ਉਹਨਾਂ ਦੇ ਘਰ ਤੇ ਅਟੈਕ ਕੀਤਾ ਸੀ ਜਿਸ ਕਰਕੇ 142 ਨੰਬਰ ਐਫਆਰ ਰਜਿਸਟਰ ਹੋਈ ਸੀ ਉਹਦੇ ਵਿੱਚ ਵੀ ਜਿਹੜੇ ਅਕਿਊਜ਼ ਸੀਗੇ ਉਹ ਵੀ ਪੁਲਿਸ ਨੇ ਫੜ ਲਈ ਸੀ ਉਹਦੇ ਵਿੱਚ ਵਿਸ਼ਾਲ ਕੁਮਾਰ ਜੋ ਇਸ ਤੋਂ ਇਲਾਵਾ ਬਾਕੀ ਬੰਦੇ ਹੈਗੇ ਉਹ ਵਿਸ਼ਾਲ ਕੁਮਾਰ ਹੈ ਇੱਕ ਨਿਸ਼ਾਨ ਸਿੰਘ ਹੈ ਇੱਕ ਜੀਵਨ ਸਿੰਘ ਹੈ ਤੇ ਇੱਕ ਰੋਹਿਤ ਉਰਫ ਹਲਦੀ ਹੈ ਸੋ ਇਹ ਬੰਦਿਆਂ ਨੂੰ ਪੁਲਿਸ ਨੇ ਉੱਥੋਂ ਫੜ ਲਿਆ ਸੀ ਬਟ ਜਿਹੜੇ ਦੋ ਬੰਦੇ ਤਿੰਨ ਬੰਦੇ ਜਿਹੜੇ ਸੀਗੇ ਉਹ ਉੱਥੋਂ ਫਰਾਰ ਹੋ ਗਏ ਸੀ ਉਹਨਾਂ ਨੇ ਨੈਕਸਟ ਦਿਨ ਰੰਜਿਸ਼ ਕਰਕੇ ਜਿਹੜਾ ਸ਼ੈਲੀ ਤੇ ਅਟੈਕ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਦਿੱਲੀ ਫਰਾਰ ਹੋ ਗਏ ਸੀ ਸੋ ਪੁਲਿਸ ਨੇ ਇਨਵੈਸਟੀਗੇਟ ਕਰਕੇ ਸਾਰੇ ਨੂੰ ਵਿਥਿਨ ਅ ਵੀਕ ਜਿਹੜਾ ਹੈ ਅਰੈਸਟ ਵੀ ਕਰ ਲਿਆ ਤੇ ਉਹਨਾਂ ਦੇ ਵੈਪਨਸ ਵੀ ਰਿਕਵਰ ਕਰ ਲਏ ਔਰ ਜਿਹੜਾ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਬੰਦਾ ਇੱਕ ਰਹਿੰਦਾ ਹੈ ਉਹਨੂੰ ਵੀ ਅਸੀਂ ਫੜਾਂਗੇ ਤੇ ਹੈਪੀ ਜਟ ਦੇ ਨਾਲ ਇਹਦੇ ਜਿਹੜੇ ਤਾਰ ਜੁੜੇ ਹੋਏ ਉਹਨਾਂ ਨੂੰ ਅਸੀਂ ਜੋ ਹੈ ਬਾਹਰ ਉਧਰ ਤੱਤ ਜਿਹੜੇ ਉਹ ਸਾਹਮਣੇ ਲਿਖਾ ਰਾਵਾਂਗੇ ਚਾਲੀ ਦੇ ਗੋਲੀ ਮਾਰਨ ਵਾਲੇ ਜਿਹਨੂੰ ਉਹਦਾ ਪੈਟਰਨ ਕਾਉਂਨ ਲੈ ਕੇ ਅੰਤ ਨੂੰ ਜਿਹੜਾ ਉਹ ਰੰਜਿਸ਼बाजी ਕਰਕੇ ਕਿਉਂਕਿ ਇੱਕ ਰਾਤ ਪਹਿਲਾਂ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀ ਸ਼ਾਇਦ ਗਲਬਾਤ ਚੱਲ ਰਹੀ ਸੀ ਜਿਸ ਕਰਕੇ ਜੋ ਹੈ ਜੋ ਅਭੀ ਇਨਵੈਸਟੀਗੇਟ ਹੋ ਕੇ ਸਾਨੂੰ ਫਾਈਨਲ ਪਤਾ ਚੱਲੂਗਾ ਜਦੋਂ ਅਸੀਂ ਦੀ ਰਿਮਾਂਡ ਲੈ ਕੇ ਇਹਨੂੰ ਫਰਦਰ ਕੁਝ ਕੁਝ ਵੀ ਕਰਾਂਗੇ ਬਟ ਇਹ ਜ਼ਰੂਰ ਹੈਗਾ ਕਿ ਇਹਦੇ ਤੇ ਗੋਲੀ ਮਾਰਨ ਦਾ ਇੱਕ ਕਾਰਨ ਇਹ ਸਾਹਮਣੇ ਆ ਰਿਹਾ ਹੈ। ਸਾਡੇ ਦੋਨੋਂ ਗਰੁੱਪ ਕਿਹੜੇ ਕਿਹੜੇ ਦੀ ਗੱਲ ਹੈ ਇੱਕ ਜਿਹਦਾ ਬੈਂਟੀ ਵਾਲਾ ਉਹਦੇ ਦੂਸਰਾ ਗਰੁੱਪ ਜਿਹੜਾ ਸੀ ਦੂਸਰਾ ਗਰੁੱਪ ਜਿਹੜਾ ਹੈ ਉਹਨਾਂ ਦੇ ਨੇਬਰ ਸੀ ਹੈਗੇ ਉੱਥੇ ਜੋ 142 ਦੇ ਮਤਾਈ ਵੀ ਹੈਗੇ ਤੋਂ ਉਹਨਾਂ ਦੇ ਅਗੇਂਸਟ ਉਹਨਾਂ ਦੀ ਰੰਜਿਸ਼ ਪਾਜੀ ਸੀ ਉਹਨਾਂ ਦਾ ਪੁਰਾਣਾ ਜੋ ਇਨਫੋਰਮੇਸ਼ਨ ਹੈ ਸਾਡੇ ਕੋਲ ਕਿ ਉਹ ਲੜਾਈ ਝਗੜਾ ਸੀਗਾ ਉਸ ਕਰਕੇ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ ਸੀ ਇਹਦੇ ਵਿੱਚ ਟੋਟਲ 6 ਮੁਲਜ਼ਮ ਜਿਹੜੇ ਉਹ ਅਕਿਊਜ਼ਡ ਅਰੈਸਟ ਹੋ ਚੁੱਕੇ ਹਨ ਇੱਕ ਦਿੱਲੀ ਤੋਂ ਸਾਨੂੰ ਪ੍ਰੋਡਕਸ਼ਨ ਵਨ ਤੇ ਅਸੀਂ ਲੈ ਕੇ ਆਵਾਂਗੇ 7 ਉਹ ਹੋ ਜਾਏਗਾ ਤੇ ਇੱਕ ਮੁਲਜ਼ਮ ਜਿਹੜਾ ਹਲੇ ਰੰਦਾ ਅਰੈਸਟ ਕਰਨਾ ਉਹਦੀ ਅਰੈਸਟ ਪੁਲਿਸ ਜਲਦੀ ਕਰ ਲੇਗੀ